ਅਸਲਾਮ ਅਲੈਕੁਮ, ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਡੇਰਾ ਬਿਆਸ ਦੇ ਮੁਖੀ ਬਾਬਾ ਗਜਿੰਦਰ ਸਿੰਘ ਢਿੱਲੋਂ Bikram Singh Majithia ਨੂੰ ਮਿਲਣ ਜੇਲ੍ਹ ਜਾਂਦੇ ਹੈਗੇ। ਇਸ ਮੁਲਾਕਾਤ ਦਾ ਬਿਕਰਮ ਸਿੰਘ ਮਜੀਠੀਆ ਤੇ ਪੰਜਾਬ ਸਰਕਾਰ ਤੇ ਕੀ ਅਸਰ ਹੋਏਗਾ? ਇਹ ਮੁਲਾਕਾਤ ਜਿਹੜੀ ਹੈ, ਇਹਦੇ ਤਾਰ ਕਿੱਥੇ ਜੁੜਦੇ ਹੈਗੇ ਹੈ? ਇਹਨਾਂ ਚੀਜ਼ਾਂ ਦੇ ਬਾਰੇ ਮਾਲੂਮਾਤ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਪੋਲ ਖੁੱਲ ਚੁੱਕੀ ਹੈ, ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਕੱਲ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ, ਪਰ ਇੱਕ ਪਾਸੇ ਅਕਾਲੀ ਦਲ ਦੇ ਨੇਤਾ ਸੁਖਬੀਰ ਬਾਦਲ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਵਲਟੋਹਾ ਵਰਗੇ ਪਤਾ ਨਹੀਂ ਕਿੰਨੇ ਕੁ ਲੀਡਰ ਜਾਂਦੇ ਨੇ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ। ਪਰ ਜਿਹੜੀ ਖਬਰ ਗੁਰਿੰਦਰ ਸਿੰਘ ਢਿੱਲੋਂ ਦੀ ਹੈ, ਬੜੀ ਹੀ ਅਜੀਬੋ ਗਰੀਬ ਆ ਕਿ ਅੰਦਰਲੇ ਖਾਤੇ ਦੇ ਵਿੱਚ ਚੱਲ ਕੀ ਰਿਹਾ ਸੀ। ਜਦੋਂ ਸੁਣੋਗੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਪੰਜਾਬ ਦੀ ਸਰਕਾਰ ਦੇ ਉੱਤੋਂ ਦੀ ਹੋ ਕੇ ਗੁਰਿੰਦਰ ਸਿੰਘ ਢਿੱਲੋਂ ਨਾਭਾ ਦੀ ਜੇਲ੍ਹ ਦੇ ਵਿੱਚ ਕਿਵੇਂ ਪਹੁੰਚਦੇ ਨੇ ਔਰ ਉਹਨਾਂ ਦੇ ਸਿਰ ਦੇ ਉੱਤੇ ਹੱਥ ਕਿਹੜੇ ਬੰਦੇ ਦਾ ਸੀ, ਕਿਉਂਕਿ ਜਿਹੜੇ ਇਹਦੇ ਸਬੂਤ ਨੇ ਉਹ ਵੀਡੀਓ ਮੇਰੇ ਹੱਥ ਦੇ ਵਿੱਚ ਹੈ। ਗੁਰਿੰਦਰ ਸਿੰਘ ਢਿੱਲੋਂ Bikram Singh Majithia ਦੀ ਕਹਿੰਦੇ ਜੀ ਪਤਨੀ ਦੇ ਨਾਲ ਬੜਾ ਗੂੜਾ ਤੇ ਬੜਾ ਹੀ ਅਨੋਖਾ ਰਿਸ਼ਤਾ ਹੈ, ਇਸ ਕਰਕੇ ਉਹ Bikram Majithia ਨੂੰ ਮਿਲਣ ਗਏ ਨੇ। ਪਰ ਉਸ ਤੋਂ ਪਹਿਲਾਂ, ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਤੋਂ ਪਹਿਲਾਂ, ਯਾਨੀ ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ ਉਹਨਾਂ ਤੱਕ ਕਿਵੇਂ ਪਹੁੰਚ ਜਾਂਦੇ ਨੇ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਕਹਿੰਦੇ ਜੀ ਹੁਣ ਪੱਕੀ ਹੈ, ਉਹ ਵੀ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਵੱਡੀ ਬਹੁਮਤ ਦੇ ਨਾਲ ਭਗਵੰਤ ਮਾਨ ਸਿੰਘ ਦੀ ਸਰਕਾਰ ਬਣਦੀ ਹੈ ਬਾਈ ਦੇ ਵਿੱਚ, ਪਰ ਹੁਣ ਮੁੱਖ ਮੰਤਰੀ ਨੂੰ ਡੇਗਣ ਵਾਸਤੇ ਇੱਕ ਬਹੁਤ ਵੱਡਾ, ਬਹੁਤ ਵੱਡਾ ਕਹਿ ਸਕਦੇ ਇੱਕ ਸਹਾਰਾ ਲਿਆ ਗਿਆ ਗੁਰਿੰਦਰ ਸਿੰਘ ਢਿੱਲੋਂ ਦਾ। ਤਾਂ ਅਕਾਲੀ ਦਲ ਨੇ ਬਾਜੀ ਪਲਟ ਕੇ ਰੱਖ ਦਿੱਤੀ ਹੈ। ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਪੋਲ ਪਹਿਲਾਂ ਖੁੱਲਦੀ ਆ ਉਹ ਤੁਹਾਡੇ ਸਾਹਮਣੇ ਸੁਣਾਵਾਂਗੇ ਔਰ ਉਸ ਤੋਂ ਬਾਅਦ ਗੁਰਿੰਦਰ ਸਿੰਘ ਢਿੱਲੋਂ ਵੀ ਯਾਨੀ ਰਾਜਨੀਤੀ ਦੇ ਵਿੱਚ ਉਤਰ ਆਏ ਨੇ। ਕਿਉਂ ਉਤਰ ਆਏ ਨੇ, ਇਹ ਖਬਰ ਸੁਣਨ ਤੋਂ ਬਾਅਦ ਕਈ ਸਾਰੀਆਂ ਸੰਗਤਾਂ ਦੇ ਜ਼ਿਹਨ ਦੇ ਵਿੱਚੋਂ ਉਹਨਾਂ ਦਾ ਜਿਹੜਾ ਪਿਆਰ ਮੁਹੱਬਤ ਹੈ ਉਹ ਵੀ ਉੱਡ ਜਾਣਾ, ਕਿਉਂਕਿ ਇਹ ਜਿਹੜੇ ਬਾਬੇ ਨੇ ਦਰਅਸਲ ਦੇ ਵਿੱਚ ਇਹ ਬਾਬੇ ਨਹੀਂ, ਵਿੱਚ ਤਾਂ ਲੋਕਾਂ ਦੇ ਜੀ ਸਤਿਗੁਰ ਨੇ, ਪਰ ਦੇਹਧਾਰੀ ਗੁਰੂ ਪੰਜਾਬ ਹੋਵੇ ਚਾਹੇ ਹੋਵੇ ਹਿੰਦੁਸਤਾਨ, ਬਾਣੀ ਦੇ ਵਿੱਚ ਲਿਖਿਆ ਕਿਸੇ ਦਾ ਨਹੀਂ ਹੋਊਗਾ। ਇਸ ਉੱਤੇ ਗੱਲਬਾਤ ਚ ਕਰਾਂਗੇ, ਪਰ ਜਿਹੜੀ ਰਾਜਨੀਤੀ ਵੱਲ ਨੂੰ ਪੈਰ ਵਧ ਰਹੇ ਨੇ ਇਹਨਾਂ ਬਾਬਿਆਂ ਦੇ, ਉਹਨਾਂ ਦੀ ਪੋਲ ਤੁਹਾਡੇ ਸਾਹਮਣੇ ਖੋਲਾਂਗੇ। ਔਰ ਉਸ ਤੋਂ ਬਾਅਦ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਆ ਰਹੇ ਨੇ, ਇਹ ਖਬਰ ਸੁਣ ਕੇ ਹੋਰ ਵੀ ਪੰਜਾਬ ਦੇ ਲੋਕਾਂ ਨੂੰ ਹੈਰਾਨੀ ਹੋਊਗੀ। ਪਰ ਪੰਜਾਬ ਦੀ ਸਰਕਾਰ ਨੇ ਇੱਕ ਪਾਸੇ ਪੰਜਾਬ ਦੇ ਲੋਕਾਂ ਨੂੰ ਕਿਹਾ ਕਹਿੰਦੇ ਜੀ ਹੁਣ Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦੇ, ਪਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀ ਧਰਮ ਪਤਨੀ ਦੇ ਨਾਲ, ਜਿਹੜੀ Bikram Majithia ਦੀ ਪਤਨੀ ਹੈ, ਉਹਦੇ ਨਾਲ ਕਹਿੰਦੇ ਜੀ ਬੜਾ ਅਨੋਖਾ ਰਿਸ਼ਤਾ ਹੈ। ਗੁਰਿੰਦਰ ਸਿੰਘ ਢਿੱਲੋਂ ਦੀ ਪੋਲ ਕਿਵੇਂ ਖੁੱਲਦੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਅਗਲੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਬੜੀ ਹੀ ਅਹਿਮ ਹੈ, ਸੁਣੋ।
ਦਾ ਮਾਮਲਾ ਜਿਹੜਾ ਹੈਗਾ ਹੈ ਵਿਸ਼ੇਸ਼ ਤੌਰ ਤੇ ਉਹਦਾ ਉਹਨੂੰ ਲਾਈਮਲਾਈਟ ਤੇ ਲੈ ਕੇ ਇਹਦੀ ਜਾਂਚ ਚੱਲ ਰਹੀ ਹੈ ਔਰ Bikram Majithia ਜੇਲ੍ਹ 'ਚ ਨੇ।
ਜੀ।
ਹੁਣ ਮਾਮਲਾ ਜਿਹੜਾ ਹੈਗਾ, ਇਹ ਜਿਹੜੀ ਮੌਜੂਦਾ ਸਰਕਾਰ ਹੈ ਕੋਸ਼ਿਸ਼ ਕਰ ਰਹੀ ਹੈ ਕਿ ਇਹਨੂੰ ਡਰੱਗ ਕੇਸ ਨਾਲ ਜੋੜਿਆ ਜਾਵੇ ਕਿ ਉਹ ਪੈਸਾ ਜਿਹੜਾ ਆਇਆ ਸੀ Bikram Majithia ਕੋਲੇ, ਉਸ ਕੇਸ ਦੀ ਇਹ ਜਾਇਦਾਦ ਜਿਹੜੀ ਬਣਾਈ ਹੈ Bikram Majithia ਨੇ।
ਜੀ।
ਤੋਂ ਇਸ ਦੌਰਾਨ ਬਹੁਤ ਸਾਰੇ ਮਾਮਲੇ ਜਿਹੜੇ ਆ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਪੰਜਾਬ ਦੇ ਵਿੱਚ ਬਹੁਤ ਸਰਗਰਮ ਹੈ, ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਔਰ ਭਾਰਤੀ ਜਨਤਾ ਪਾਰਟੀ ਸਤਾਈ ਦੀਆਂ ਚੋਣਾਂ ਦੀ ਸਰਕਾਰ ਦਾ ਸੁਪਨਾ ਲੈ ਰਹੀ ਹੈ।
ਜੀ।
ਔਰ ਅਕਾਲੀ ਦਲ ਬਹੁਤ ਕਮਜ਼ੋਰ ਹੋਇਆ, ਲੇਕਿਨ ਇਹਨਾਂ ਹੜ੍ਹਾਂ ਦੇ ਵਿੱਚ ਥੋੜੀ ਬਹੁਤ ਜਿਹੜੀ ਹੈਗੀ ਅਕਾਲੀ ਦਲ ਨੂੰ ਆਸ ਜਾਗੀ ਹੈ ਵੀ ਸ਼ਾਇਦ ਕਿਤੇ ਗੱਲ ਬਣ ਜਾਏ, ਕਿਉਂਕਿ ਲੱਗਦਾ ਹੈ ਜਿਵੇਂ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਕਮਜ਼ੋਰ ਹੋ ਰਹੀ ਹੈ ਔਰ ਦੁਬਾਰਾ ਇਹਦਾ ਸਰਕਾਰ ਬਣਾਉਣਾ ਮੁਸ਼ਕਲ ਆ।
ਹੂੰ
ਹੋ ਸਕਦਾ ਹੈ ਕਿ ਅਕਾਲੀ ਦਲ ਨੂੰ ਲੱਗਦਾ ਹੋਵੇ ਕਿ ਇਸ ਵਾਰ ਜਾਂ ਤਾਂ ਉਹਦੀ ਸਥਿਤੀ ਮਜ਼ਬੂਤ ਹੋ ਸਕਦੀ ਜਾਂ ਸਰਕਾਰ ਬਣ ਸਕਦੀ ਹੈ।
ਜੀ।
ਲੇਕਿਨ Bikram Majithia ਲਗਾਤਾਰ ਜਿਹੜੇ ਹਮਲਾਵਰ ਰਹੇ ਨੇ ਭਗਵੰਤ ਮਾਨ ਦੇ ਖਿਲਾਫ, ਉਸ ਦਾ ਜੇਲ੍ਹ 'ਚ ਜਾਣਾ ਅਕਾਲੀ ਦਲ ਦੇ ਲਈ ਬਹੁਤ ਵੱਡੀ ਸੈਟਬੈਕ ਆ।
ਹੂੰ ਜੀ।
ਔਰ ਅਕਾਲੀ ਦਲ ਕੋਸ਼ਿਸ਼ ਵੀ ਕਰ ਰਿਹਾ ਕਿ ਬੀਜੇਪੀ ਦੇ ਨਾਲ ਕਿਸੇ ਵੀ ਤਰੀਕੇ ਨਾਲ ਗੱਠਜੋੜ ਹੋ ਜਾਏ, ਲੇਕਿਨ ਇੱਕ ਹੋਰ ਅਕਾਲੀ ਦਲ ਬਣਨ ਕਰਕੇ ਸੰਭਾਵਨਾਵਾਂ ਜਿਹੜੀਆਂ ਨੇ ਉਹ ਕਈ ਤਰ੍ਹਾਂ ਦੇ ਪਾਸੇ ਵੱਟ ਰਹੀਆਂ ਨੇ, ਜਿਹੜੀਆਂ ਸਿਆਸੀ ਸੰਭਾਵਨਾਵਾਂ ਪੰਜਾਬ ਦੇ ਵਿੱਚ।
ਜੀ।
ਤੋਂ ਗੁਰਿੰਦਰ ਸਿੰਘ ਢਿੱਲੋਂ ਦੇ ਬਾਰੇ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪਿਛਲੇ ਲਗਾਤਾਰ ਪਿਛਲੇ ਸਮੇਂ ਤੋਂ ਬੀਜੇਪੀ ਦੀ ਵੱਡੀ ਲੀਡਰਸ਼ਿਪ, ਖਾਸ ਕਰਕੇ ਅਮਿਤ ਸ਼ਾਹ ਜੀ ਔਰ ਪ੍ਰਧਾਨ ਮੰਤਰੀ ਖੁਦ ਵੀ ਡੇਰਾ ਬਿਆਸ ਕਾਫੀ ਸਰਗਰਮ ਹੋ ਕੇ ਚੱਕਰ ਮਾਰਦੇ ਨੇ, ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਮੁਲਾਕਾਤ ਕਰਦੇ ਨੇ ਬਕਾਇਦਾ ਗੁਰਿੰਦਰ ਸਿੰਘ ਢਿੱਲੋਂ ਨਾਲ।
ਹੂੰ
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਚੰਗੀ ਤਰ੍ਹਾਂ ਕਈ ਵਾਰ ਮੁਲਾਕਾਤ ਪਹਿਲਾਂ ਹੀ ਕਰ ਚੁੱਕੇ ਸੀ ਗੁਰਿੰਦਰ ਸਿੰਘ ਢਿੱਲੋਂ, ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਣ ਪਹੁੰਚਦੇ ਨੇ। ਤਾਂ ਇੱਥੇ ਪੰਜਾਬ ਦੀ ਸਰਕਾਰ ਆਪਣੀ ਸਟੇਟ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ Bikram Singh Majithia ਦੇ ਉੱਤੇ ਸਕੰਜਾ ਕੱਸ ਦਿੱਤਾ ਸੀ ਔਰ ਦੂਜੇ ਪਾਸੇ ਕਈ ਸਾਰੇ ਲੀਡਰਾਂ ਨੇ ਬਹੁਤ ਸਾਰਾ ਯਤਨ ਕੀਤਾ ਕਿ ਅਸੀਂ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਣ ਜਾਈਏ, ਪਰ ਪੰਜਾਬ ਦੇ ਮੁੱਖ ਮੰਤਰੀ ਦੀ ਹਦਾਇਤ ਸੀ ਕਿ ਭਾਈ ਇਹਨੂੰ ਕਿਸੇ ਦੇ ਨਾਲ ਮਿਲਣ ਨਹੀਂ ਦਿੱਤਾ ਜਾਊਗਾ। ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ ਕਿਵੇਂ ਜੇਲ੍ਹ ਦੇ ਅੰਦਰ ਪਹੁੰਚ ਜਾਂਦੇ ਨੇ, ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਉੱਪਰ ਦੀ ਹੋ ਕੇ ਕਹਿ ਸਕਦੇ ਜਿਵੇਂ ਪੰਜਾਬ ਦੀ ਸਰਕਾਰ ਤੋਂ ਵੀ ਉੱਤੋਂ ਦੀ ਹੋ ਕੇ ਨਰਿੰਦਰ ਮੋਦੀ ਦੇ ਆਦੇਸ਼ ਦੇ ਉੱਤੇ, ਯਾਨੀ ਪ੍ਰਧਾਨ ਮੰਤਰੀ ਨੇ ਚਾਹੇ ਮੁੱਖ ਮੰਤਰੀ ਦੇ ਨਾਲ ਕੋਈ ਗਿੱਟ-ਮਿੱਟ ਕੀਤੀ ਹੋਵੇ, ਪਰ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੇ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਪੰਜਾਬ ਦੇ ਅੰਦਰ ਜਿੰਨੇ ਵੀ ਬਾਬੇ ਨੇ, ਜਿੰਨੇ ਵੀ ਬਾਬੇ ਨੇ, ਯਾਨੀ ਉਹ ਬਾਬੇ ਬਾਬੇ ਨਹੀਂ ਹੈਗੇ, ਉਹ ਰਾਜਨੇਤਾ ਬਣ ਚੁੱਕੇ ਨੇ, ਉਹ ਸਿਆਸਤ ਦੇ ਵਿੱਚ ਉਤਰ ਚੁੱਕੇ ਨੇ। ਯਾਨੀ ਬੀਜੇਪੀ ਦੇ ਨਾਲ ਸਿੱਧੇ ਤੌਰ ਤੇ ਕਹੀਏ ਤਾਂ ਕਈ ਵਾਰ ਚਰਚਾ ਦੇ ਵਿੱਚ ਪਹਿਲਾਂ ਵੀ ਰਹੇ ਨੇ ਤੇ ਭਾਈ ਬੀਜੇਪੀ ਦੇ ਲੀਡਰ ਕਹਿ ਸਕਦੇ ਗੁਰਿੰਦਰ ਸਿੰਘ ਢਿੱਲੋਂ ਨੂੰ। ਬਹੁਤ ਸਾਰੀਆਂ ਸੰਗਤਾਂ ਹੁਣ ਪਿੱਛੇ ਵੀ ਹਟ ਜਾਣਗੀਆਂ। ਕਿਉਂ? ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਜਿਹੜਾ ਆਪਣਾ ਪ੍ਰਚਾਰ ਸੰਗਤਾਂ ਦੇ ਵਿੱਚ ਕਰਦੇ ਸੀ, ਉਹਨੂੰ ਛੱਡ ਕੇ ਵੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਨੇ। ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਜਿਵੇਂ ਲੋਕਾਂ ਦੇ ਸੋਰਸ ਨੇ, ਜਿਵੇਂ ਪੰਜਾਬ ਦੇ ਲੋਕਾਂ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ ਕਿ ਗੁਰਿੰਦਰ ਸਿੰਘ ਢਿੱਲੋਂ ਰਾਜਨੇਤਾ ਬਣਨਾ ਚਾਹੁੰਦੇ ਨੇ, ਦੂਜੇ ਪਾਸੇ ਕਹਿੰਦੇ ਜੀ Bikram Singh Majithia ਉਹਨਾਂ ਦੀ ਧਰਮ ਪਤਨੀ ਦੇ ਨਾਲ ਬੜਾ ਗੂੜਾ ਰਿਸ਼ਤਾ ਹੈ, ਇਸ ਕਰਕੇ ਬਿਕਰਮ ਮਜੀਠੀਆ ਨੂੰ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਮਿਲਣ ਪਹੁੰਚਦੇ ਨੇ। ਤਾਂ ਦੇਖੋ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ, ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਪ੍ਰਚਾਰਕ ਨੇ, ਚਾਹੇ ਕੋਈ ਵੀ ਹੈ, ਜੇਕਰ ਉਹ ਸਹੀ ਆਪਣੀ ਲਾਈਨ ਦੇ ਉੱਤੇ ਜਨਤਾ ਨੂੰ ਟਰੀਟ ਕਰਦਾ ਤਾਂ ਚੰਗੀ ਗੱਲ ਆ, ਪਰ ਜੇ ਦੂਜੇ ਪਾਸੇ ਨੂੰ ਜਾਂਦਾ ਉਹਨੂੰ ਸਮਝੋ ਕਿ ਭਾਈ ਇਹ ਫਰਾਡ ਹੈ। ਇਸ ਕਰਕੇ ਗੁਰਿੰਦਰ ਸਿੰਘ ਢਿੱਲੋਂ ਦੀ ਵੱਡੇ ਪੱਧਰ ਦੇ ਉੱਤੇ ਪੋਲ ਖੁੱਲ ਚੁੱਕੀ ਹੈ, ਕਿਉਂਕਿ Bikram Majithia ਉਹ ਇਨਸਾਨ ਹੈ ਜਿਹੜਾ ਪੰਜਾਬ ਦਾ ਬਹੁਤ ਵੱਡਾ ਤਸਕਰ, ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਲਾ ਬੰਦਾ, ਉਹਨੂੰ ਮਿਲਣ ਪਹੁੰਚਦੇ ਨੇ। ਤੇ ਗੁਰਿੰਦਰ ਸਿੰਘ ਢਿੱਲੋਂ ਤੇ ਵੀ ਆਰੋਪ ਤਾਂ ਇਹੀ ਲੱਗਦਾ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਤਸਕਰਾਂ ਦੀ ਹਮਾਇਤ ਕਰ ਰਹੇ ਨੇ, ਤਸਕਰਾਂ ਨੂੰ ਮਿਲ ਰਹੇ ਨੇ, ਤਸਕਰਾਂ ਨੂੰ ਬੜਾਵਾ ਦੇ ਰਹੇ ਨੇ। ਪਰ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਫੇਰ ਤੋਂ ਮਜ਼ਬੂਤ ਹੋਣ ਦੀ ਕਹਾਣੀ ਇੱਕ ਨਵੀਂ ਸਾਹਮਣੇ ਆ ਗਈ ਹੈ। ਕਹਿੰਦੇ ਜੀ ਹੁਣ ਬੀਜੇਪੀ ਦੇ ਨਾਲ ਜੇਕਰ ਗੱਠਜੋੜ ਹੁੰਦਾ ਤਾਂ ਪੰਜਾਬ ਦੀ ਸਰਕਾਰ ਨੂੰ, ਯਾਨੀ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹ ਮਾਤ ਦੇ ਸਕਦੇ ਨੇ। ਇਸ ਕਰਕੇ ਅਕਾਲੀ ਦਲ ਨੂੰ ਲੱਗਦਾ ਸੀ ਕਿ ਹੜ੍ਹਾਂ ਦੇ ਵਿੱਚ ਜਿਵੇਂ ਅਸੀਂ ਪੈਸਾ ਵੰਡ ਦਿੱਤਾ ਜਾਂ ਹੜ੍ਹਾਂ ਦੇ ਵਿੱਚ ਸੁੱਕੀ ਜਿਹੀ ਇੱਕ ਹਵਾ ਬਣਾ ਲਈ ਹੈ, ਇਹਦੇ ਕਰਕੇ ਉਹਨਾਂ ਨੂੰ ਲੱਗ ਰਿਹਾ ਕਿ ਪੰਜਾਬ ਦੇ ਅੰਦਰ ਸਾਡੀ ਸਰਕਾਰ ਆ ਜਾਊਗੀ, ਪਰ ਨਹੀਂ ਆਉਂਦੀ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਨਕਾਰਿਆ। ਜਿਹੜੇ ਲੋਕ ਪੱਚੀ ਸਾਲਾਂ ਤੱਕ ਸਾਡੇ ਪੰਜਾਬ ਦੇ ਵਿੱਚ ਪੰਜਾਬ ਦਾ ਭਲਾ ਨਹੀਂ ਕਰ ਸਕੇ, ਤੇ ਫਿਰ ਜਿਹੜੇ ਹੁਣ ਲੋਕ ਨੇ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਹਲੇ ਪੰਜ ਸਾਲ ਤੱਕ ਨਹੀਂ ਗੁਜ਼ਰੇ ਪੰਜਾਬ ਦੀ ਸਰਕਾਰ ਦੇ ਅੰਦਰ, ਇਸ ਕਰਕੇ ਦੁਬਾਰਾ ਤੋਂ ਕਹਿੰਦੇ ਜੀ ਰਿਪੀਟ ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰ ਕਰ ਸਕਦੀ, ਯਾਨੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਖੜੀ ਫੇਰ ਤੋਂ ਹੋ ਸਕਦੀ ਹੈ। ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ, ਬੜੀ ਗੌਰ ਦੇ ਨਾਲ ਸਮਝਣ ਦੀ ਇਹਨਾਂ ਗੱਲਾਂ ਨੂੰ ਲੋੜ ਹੈ ਕਿ ਜਿਹੜੇ ਵੱਡੇ ਵੱਡੇ ਤਸਕਰ ਬੰਦ ਨੇ ਉਹਨਾਂ ਦਾ ਜੇ ਜੇਕਰ ਇਹੋ ਜਿਹੇ ਪ੍ਰਚਾਰਕ ਉਹਨਾਂ ਦੀ ਹਮਾਇਤ ਕਰਦੇ ਨੇ, ਉਹਨਾਂ ਨਾਲ ਮੁਲਾਕਾਤ ਕਰਦੇ ਨੇ ਜਾਂ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਆਪਣੇ ਤੌਰ ਤੇ ਬੜਾਵਾ ਦਿੰਦੇ ਆ, ਤਾਂ ਇਹਨਾਂ ਦੇ ਪਿੱਛੇ ਲੱਗਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਪੰਜਾਬ ਦੀ ਸਥਿਤੀ ਕਿਹੜੀ ਹੈ ਉਹ ਅਕਸਰ ਪੰਜਾਬ ਸਾਰਾ ਜਾਣਦਾ। ਇਹਨਾਂ ਮਜੀਠੀਆਂ, ਇਹਨਾਂ ਬਾਦਲਾਂ ਨੇ ਸਿੱਖ ਕੌਮ ਹੀ ਨਹੀਂ ਬਲਕਿ ਪੂਰੇ ਪੰਜਾਬ ਦੀ ਆਮ ਜਨਤਾ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਕਿ ਘਾਣ ਕੀਤਾ।
ਇਸ ਕਰਕੇ ਹੀ ਪੰਜਾਬ ਦੇ ਲੋਕਾਂ ਨੇ ਉਹਨਾਂ ਲੋਕਾਂ ਨੂੰ ਘਰੇ ਬਿਠਾਇਆ, ਐਵੇਂ ਨਹੀਂ, ਕਿਉਂਕਿ ਦੋ ਘਰਾਂ ਦੇ ਵਿੱਚ ਸਰਕਾਰ ਘੁੰਮਦੀ ਰਹੀ ਹੈ, ਇਹ ਸਾਰਿਆਂ ਨੂੰ ਪਤਾ ਹੈ, ਕਦੇ ਕਾਂਗਰਸ ਦੀ, ਕਦੇ ਅਕਾਲੀ ਦਲ ਦੀ। ਉਸ ਤੋਂ ਬਾਅਦ ਲੋਕਾਂ ਨੇ ਅੱਕੇ ਹੋਇਆਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਣਾਇਆ ਔਰ ਹੁਣ ਪੰਜਾਬ ਦੇ ਅੰਦਰ ਫੇਰ ਤੋਂ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੇਰ ਤੋਂ ਮੰਗ ਉੱਠ ਖੜੀ ਹੈ, ਕਿਉਂਕਿ ਅਕਾਲੀ ਦਲ ਨੇ ਜਾਣ ਬੁੱਝ ਕੇ ਸੁੱਕੀ ਹਵਾ ਬਣਾ ਕੇ ਐਸਜੀਪੀਸੀ ਦਾ ਪੈਸਾ ਵੰਡਿਆ, ਗੋਲਕਾਂ ਦਾ ਪੈਸਾ, ਯਾਨੀ ਲੋਕਾਂ ਦਾ ਹੀ ਪੈਸਾ ਲੋਕਾਂ ਦੇ ਵਿੱਚ ਵੰਡ ਕੇ ਆਪਣਾ ਨਾਮ ਬਣਾ ਰਹੇ ਸੀ। ਸੁਖਬੀਰ ਸਿੰਘ ਬਾਦਲ ਜੇਕਰ ਆਪਣੇ ਘਰ ਦੇ ਵਿੱਚੋਂ ਪੈਸਾ ਲਾਉਂਦੇ ਨੇ ਤਾਂ ਕਹਿੰਦੇ ਜੀ ਸਵਾ ਮਣ ਸੋਨਾ ਬਾਦਲ ਹਲੇ ਤੱਕ ਦੱਬੀ ਬੈਠੇ ਨੇ। ਇਹ ਗੱਲ ਪੰਜਾਬ ਦੇ ਸਾਰੇ ਲੋਕ ਜਾਣਦੇ ਨੇ। ਤਾਂ ਜੇਕਰ ਪੰਜਾਬ ਨੂੰ ਹਲੇ ਵੀ ਹਲੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਮਾਰ ਪਈ ਹੈ, ਬਹੁਤ ਮੁੱਦੇ ਨੇ ਪੰਜਾਬ ਦੇ ਜਿਨ੍ਹਾਂ ਦੇ ਉੱਤੇ ਪੈਸਾ ਲਾਉਣਾ ਬਾਕੀ ਹੈ, ਤੇ ਜੇਕਰ ਅਕਾਲੀ ਦਲ ਦੇ ਵਿੱਚ ਐਡਾ ਦਮ ਹੈ ਤਾਂ ਜਿੰਨੇ ਵੀ ਹੁਣ ਬੰਨ ਟੁੱਟੇ ਨੇ, ਨਦੀਆਂ ਦਰਿਆ ਟੁੱਟੇ ਨੇ, ਉਹਨਾਂ ਦੇ ਉੱਤੇ ਉਹਨਾਂ ਦੀ ਟ੍ਰੀਟਮੈਂਟ ਸ਼ੁਰੂ ਕਰ ਦੇਣਾ ਚਾਹੀਦਾ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਲੱਗੇ ਕਿ ਹਾਂ ਭਾਈ ਅਕਾਲੀ ਦਲ ਵਾਕਈ ਕੰਮ ਕਰ ਰਿਹਾ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਫੇਰ ਤੋਂ ਰਿਪੀਟ ਕਰੂਗੀ, ਇਹ ਅੰਕੜੇ ਬਹੁਤ ਸਾਰੇ ਸਾਹਮਣੇ ਆ ਰਹੇ ਨੇ। ਤਾਂ ਤੁਹਾਡਾ ਕੀ ਕਹਿਣਾ ਕਮੈਂਟ ਕਰਕੇ ਜਰੂਰ ਦੱਸਿਓ। ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਨਾਲ ਡੇਰਾ ਬਿਆਸ ਦੇ ਮੁਖੀ ਬਾਬਾ ਗਜਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਇਸ ਕੇਸ ਦੇ ਵਿੱਚ ਵੱਡੀ ਹਲਚਲ ਲਿਆ ਸਕਦੀ ਹੈਗੀ ਹੈ, ਕਿਉਂਕਿ ਬਾਬਾ ਗਜਿੰਦਰ ਸਿੰਘ ਢਿੱਲੋਂ ਜਿਹੜੇ ਹੈ ਉਹ ਵੱਡੀ ਮਾਤਰਾ ਦੇ ਵਿੱਚ ਲੋਕ ਉਹਨਾਂ ਨੂੰ ਮੰਨਦੇ ਹੈਗੇ ਆ, ਉਹਨਾਂ ਦੇ ਨਾਲ ਜੁੜੇ ਹੈਗੇ ਆ ਔਰ ਉਹ ਆਪਣਾ ਅਸਰੋ ਰਸੂਖ ਵੀ ਰੱਖਦੇ ਹੈਗੇ ਆ, ਕਿਉਂਕਿ ਇਸ ਤੋਂ ਪਹਿਲੇ ਹੜ੍ਹਾਂ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਵਿੱਚ ਗਏ, ਉਹਨਾਂ ਨੂੰ ਇੱਕ ਆਸ ਜਿਹੜੀ ਹੈ ਨਜ਼ਰ ਆਈ, ਉਮੀਦ ਨਜ਼ਰ ਆਈ ਕਿ ਉਹ ਦੁਬਾਰਾ ਸਰਕਾਰ ਦੇ ਵਿੱਚ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਜਿੱਤ ਹਾਸਲ ਕਰ ਸਕਦੇ ਆ ਔਰ ਦੁਬਾਰਾ ਸੀਟ ਹਾਸਲ ਕਰ ਸਕਦੇ ਆ। ਸ਼ਾਇਦ ਇਸ ਕਰਕੇ ਇਸ ਮੁਲਾਕਾਤ ਨੂੰ ਰੱਖਿਆ ਗਿਆ ਔਰ ਇਹ ਅਸਰ ਰਸੂਖ ਇਸਤੇਮਾਲ ਕੀਤਾ ਗਿਆ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਡੇਰਾ ਬਿਆਸ ਦੇ ਮੁਖੀ ਦੇ ਨਾਲ ਉਹਨਾਂ ਦੇ ਆਪਸੀ ਸੰਬੰਧ ਹੈਗੇ ਆ, ਫੈਮਿਲੀ ਉਹਨਾਂ ਦੇ ਰਿਲੇਸ਼ਨ ਹੈਗੇ ਆ। ਇਸ ਤੋਂ ਪਹਿਲੇ ਉਹਨਾਂ ਦੇ ਸਾਲੇ ਜਿਹੜੇ ਆ ਗਨੀਵ ਕੌਰ ਦੇ ਭਰਾ ਔਰ ਬਿਕਰਮ ਸਿੰਘ ਮਜੀਠੀਆ ਦੇ ਸਾਲੇ, ਉਹਨਾਂ ਦੀ ਵੀ ਵਿਜੀਲੈਂਸ ਵੱਲੋਂ ਇਹ ਪੇਸ਼ੀ ਜਿਹੜੀ ਹੈ ਉਹ ਹੋਈ ਸੀਗੀ, ਲੇਕਿਨ ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਦੋ ਪੇਸ਼ੀਆਂ ਉਹਨਾਂ ਦੇ ਵਿੱਚ ਉਹ ਨਹੀਂ ਗਏ, ਕਿਉਂਕਿ ਇਹ ਕਹਿਣਾ ਸੀਗਾ ਕਿ ਸ਼ਾਇਦ ਉਹਨਾਂ ਦੀ ਕਿਤੇ ਗ੍ਰਿਫਤਾਰੀ ਨਾ ਹੋ ਜਾਵੇ, ਇਸ ਲਈ ਉਹ ਵੀ ਜਿਹੜੇ ਆ ਇਸ ਟਾਈਮ ਅੰਡਰਗਰਾਊਂਡ ਹੈਗੇ ਆ। ਔਰ ਇਹ ਮੁਲਾਕਾਤ ਜਿਹੜੀ ਹੈ ਹੁਣ ਕੀ ਹਲਚਲ ਲਿਆਵੇਗੀ ਇਸ ਕੇਸ ਦੇ ਵਿੱਚ, ਇਹਦੀ ਕੀ ਜਿਹੜਾ ਵਾ ਅਸਰ ਰੱਖੇਗੀ, ਇਹ ਆਉਣ ਵਾਲਾ ਸਮੇਂ ਦੱਸੇਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਮੁਲਾਕਾਤ ਦੇ ਬਾਰੇ ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।